ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਭੈਣ ਭਰਾ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ ਚ ਹੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਸਾਰੇ ਭੈਣ ਭਰਾਵਾਂ ਨੂੰ, ਚੈਨਲ ਨੂੰ ਮੇਰੇ ਵੀਰ ਸਾਰੇ ਸਬਸਕ੍ਰਾਈਬ ਕਰਿਓ, ਲੱਗਦੇ ਬੈਲ ਬਟਨ ਨੂੰ ਆਲ ਕਲਿੱਕ ਕਰਿਓ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਮਿਲੇ। ਅੱਜ ਪਹੁੰਚ ਚੁੱਕੇ ਹਾਂ ਪਿੰਡ ਅਲਗੋਂ ਕਲਾਂ, ਜ਼ਿਲ੍ਹਾ ਲੱਗਦਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋਂ ਲੱਗਦੀ ਜਿਹੜੀ ਇਹਨੂੰ ਪੱਟੀ। ਬਾਈ ਹਰਪਾਲ ਸਿੰਘ ਦੇ ਸੰਧੂ ਦੇ ਫਾਰਮ ਤੇ ਪਹੁੰਚ ਚੁੱਕੇ ਹਾਂ। ਇੱਕ ਨੀਲੀ ਰਾਵੀ ਦਾ ਤੋਹਫਾ ਲੈ ਕੇ ਆਇਆ ਤੇ ਮਗਰ ਵੀ ਜਿਹੜੀ ਕੱਟੀ ਆ, ਸਾਰੀ ਡਿਟੇਲ ਲੈਨੇ ਆ। ਐਂਡ ਤੱਕ ਮੇਰੇ ਸਾਰੇ ਵੀਰ ਜਰੂਰ ਜੁੜੇ ਰਹੋ, ਆਪਣੀ ਨਰਖ ਪਰਖ ਤਸੱਲੀ ਕਰਕੇ ਲੈ ਕੇ ਜਾਇਓ, ਕਿਉਂਕਿ ਵੀਡੀਓ ਐਂਡ ਤੱਕ ਵੇਖੀ ਹੋਵੇ ਨਾ ਤੇ ਜਿਹੜੀਆਂ ਗੱਲਾਂ ਬਾਤਾਂ ਵੀਡੀਓ ਦੇ ਵਿੱਚ ਡਿਟੇਲ ਦੱਸੀ ਹੁੰਦੀ ਹੈ ਨਾ, ਉਹ ਸਮਝ ਲੈਣੀ ਚਾਹੀਦੀ ਆ। ਤੇ ਕਈ ਭੈਣ ਭਰਾ ਥੋੜ੍ਹੇ ਜਿਹੇ ਪਹਿਲੋਂ ਹੀ ਦਵਾ ਦਾ ਫੋਨ ਲਾ ਦਿੰਦੇ ਆ। ਸਾਰਿਆਂ ਨੂੰ ਸਾਰੇ ਬੇਨਤੀ ਇਹ ਕਰਦੇ ਰਹਿੰਦੇ ਭਰਾ ਕਿ ਇੰਨੀ ਕੁ ਬੇਨਤੀ ਜ਼ਰੂਰ ਤੁਸੀਂ ਕਰਿਆ ਕਰੋ ਸੰਧੂ ਸਾਹਿਬ, ਤੇ ਅਸੀਂ ਇਹ ਬੇਨਤੀ ਕਰਦੇ ਹਾਂ। ਬਾਕੀ ਵਧੀਆ ਸਾਰੇ ਆਪਣੀ ਖਰੀਦਦਾਰੀ ਕਰ ਰਹੇ ਆ, ਵਧੀਆ ਤਰ੍ਹਾਂ ਦਾ ਮਾਲ ਲਿਆਉਂਦੇ ਆ, ਠੀਕ ਆ ਜੀ। ਤੇ ਆਪਣੀ ਲਈਏ ਡਿਟੇਲ ਵਧੇਰੇ ਜਾਣਕਾਰੀ ਤੇ ਕਰੀਏ ਗੱਲ ਬਾਈ ਹਰਪਾਲ ਸਿੰਘ ਜੀ ਨਾਲ। ਤੇ ਲਓ ਜੀ ਬਾਈ ਹਰਪਾਲ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਚੜ੍ਹਦੀ ਕਲਾ, ਹੋਰ ਸੁਣਾ ਭਰਾ?
ਚੜ੍ਹਦੀ ਕਲਾ, ਸਭ ਠੀਕ ਠਾਕ, ਵਧੀਆ, ਤੁਸੀਂ ਸੁਣਾਓ?
ਵੇਖ ਗਿਆ ਮਾਲ?
ਵੇਖ ਗਿਆ ਜੀ, ਵੇਖ ਗਿਆ।
ਇਹ ਫੇਰ ਲੈਣ ਦੀ?
ਹਾਂਜੀ, ਇਹ ਫੇਰ ਨੀਲੀ ਦੀ ਲੈ ਆਂਦੀ ਐਤਕੀ ਫੇਰ। ਹਾਂਜੀ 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 ਹਾਂਜੀ।
ਨੀਲੀ ਕੱਢ ਲਈ ਹਨਾ, ਬਿੱਲੀ ਮਣਕੀ ਅੱਖ, ਕਿਆ ਬਾਤ ਹੈ, ਮੱਥੇ 'ਚ ਬੱਲ ਤੇ ਥੱਲੇ ਵੀ ਨਿਸ਼ਾਨ ਪੈਰਾਂ ਤੇ।
ਪਹਿਲੀ ਵੀਡੀਓ ਨੂੰ ਆਪਾਂ ਨੂੰ ਬਹੁਤ ਪਿਆਰ ਮਿਲਿਆ ਸੀ, ਵੀ ਇੱਕ ਦੋ ਚਾਰ ਫੋਨ ਆਏ ਮਗਰੋਂ ਵੀ ਨੀਲੀ ਦੀ ਚਾਹੀਦੀ।
ਵਧੀਆ ਮਜ਼ਾ ਆਉਂਦਾ ਅੱਜ ਵੀਡੀਓ ਦੇ ਹੈ, ਕੰਮ ਸਾਫ ਸੁਥਰਾ ਕਰੇ
ਹਾਂਜੀ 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 ਹਾਂਜੀ, ਬਸ ਆਪਣੀ ਨਰਕ ਪਰਖ ਕਰਕੇ ਲਿਆਈਦਾ ਗਾਂਹ ਵੀ ਇਸ ਤਰ੍ਹਾਂ ਹੀ।
ਆ, ਇਸ ਤਰ੍ਹਾਂ ਹੀ ਕਰਕੇ ਜਾਵੇ ਹਨਾ।
ਹਾਂ, ਬਸ ਬਸ।
ਕਿੰਨਾ ਇਹ ਪਹਿਲਾਂ ਐਡਰੈਸ ਦੱਸੀਏ,
ਅਲਗੋਂ ਕਲਾਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਸਤਾਨਵੇਂ ਸੱਤ ਨੜਿਨਵੇਂ ਸਤੱਤਰ ਇੱਕ ਸਤਾਈ।
ਮੋਬਾਈਲ ਨੰਬਰ। ਨੇੜੇ ਲੱਗਦਾ ਅਲਗੋਂ ਕੋਠੀ ਸੱਜਣੋ ਹਨਾ।
ਅਲਗੋਂ ਕੋਠੀ ਛੰਨਾ।
ਹਾਂ, ਨੇੜੇ ਸੱਜਣੋ ਜਿਹੜਾ ਨਾ ਬਾਈ ਨੂੰ ਦੇਖ ਰਹੇ ਜੇ, ਆ ਮੇਨ ਅਲਗੋਂ ਕੋਠੀ ਆ ਜਿਹੜਾ ਮੇਨ, ਠੀਕ ਆ ਜੀ, ਸ਼ਹਿਰ ਅਲਗੋਂ ਕੋਠੀ ਵੱਡਾ ਸ਼ਹਿਰ ਆ, ਠੀਕ ਆ। ਉਹਦੇ ਸਾਹਮਣੇ ਇਹ ਵੀਰ ਦਾ ਜਿਹੜਾ ਘਰ ਆ, ਦੇਖ ਸਕਦੇ ਜੀ, ਠੀਕ ਆ ਜੀ। ਲਓ ਜੀ, ਕਿਆ ਬਾਤਾਂ। ਤੇ ਬਾਈ ਹਰਪਾਲ ਸਿੰਘ, ਦੁੱਧ ਕਿੰਨਾ ਹੈ?
ਇਹ ਵੀਰ ਜੀ ਪਹਿਲੇ ਸੂਏ ਝੋਟੀ ਏ।
ਪਹਿਲੇ ਹੀ
ਹਾਂਜੀ, ਪਹਿਲੇ ਆ, ਥੋੜੀ ਜਿਹੀ ਚਲੋ ਪਾ ਕੇ ਉਮਰ ਚ ਲੱਗੀ ਆ, ਹੈਗੀ ਪਹਿਲੇ ਹੀ ਆ।
ਹੂੰ ਦੁੱਧ ਕਿੰਨਾ ਹੈ?
ਦੁੱਧ ਨੌ ਕਿਲੋ ਏ।
ਠੀਕ, ਖੁੱਲ ਗਈ, ਕੱਟੀ ਆ ਗਈ ਮਗਰ।
ਹਾਂਜੀ, ਮਗਰ ਕੱਟੀ।
ਲਓ ਜੀ, ਨੌ ਕਿਲੋ ਮੌਕੇ ਦਾ ਦੁੱਧ ਜੇ ਸੱਜਣੋ, ਤੇ ਬਾਕੀ ਤੋਰਾ ਤਾਰਾ ਕਰ ਲਓ, ਕੱਟੀ ਮਗਰ ਜੀ। ਲਓ ਜੀ, ਨੀਲੀ ਰਾਵੀ, ਕਿਆ ਬਾਤਾਂ ਹੈ। ਚੋਣ ਚਾਣ ਓਕੇ ਵੀਰ, ਕਿਆ ਬਾਤਾਂ ਹੈ।
ਚੋਣ ਚਾਂ ਓਕੇ।
ਚੋਣ ਚੰਗੀ ਹੋਣੀ ਆ, ਥਣ ਚੰਗਾ ਲੱਗਾ ਤੇ।
ਹਾਂਜੀ, ਕੋਈ ਭੂ ਕੋਈ ਭੂਰ ਛੱਟਾ ਨਹੀਂ ਗਾ, ਚੋਣ ਚ ਪੋਲੀ ਬਹੁਤ ਜੂੰ ਵਰਗੀ।
ਅੱਛਾ ਜੀ, ਮੋੜ ਲਿਆਈਏ।
ਲਓ ਜੀ, ਹੌਲੀ ਹੌਲੀ ਤੋਰਿਓ, ਲੈ ਜਾਓ। ਲਓ ਜੀ, ਕਿਆ ਬਾਤ ਆ।
ਠੰਡੀ ਠੁੰਡੀ ਬੜੀ ਵਿਚਾਰੀ।
ਅੱਛਾ ਜੀ, ਮੈਂ ਨਾ ਬਿੱਲੀ ਮਣਕੀ ਅੱਖ, ਮੱਥੇ 'ਚ ਵੀ ਵੱਲ ਬੁੱਲ, ਸਿੰਗ ਸੁੰਗ ਬਹੁਤ ਸੋਹਣਾ ਲੱਗਾ।
ਹਾਂਜੀ, ਬਹੁਤ ਜ਼ਿਆਦਾ ਇਸ ਤਰ੍ਹਾਂ ਹੀ ਭਾਵੇਂ। ਹਾਂਜੀ,
ਲੈ ਚੱਲੀਏ, ਲੈ ਚੱਲੀਏ। ਲਓ ਜੀ, ਲਓ ਜੀ, ਲਓ ਨੌ ਕਿੱਲੋ ਦੁੱਧ ਸੱਜਣੋ ਜਿਹੜਾ ਵੀਰ ਕਹਿੰਦਾ। ਬੰਦ ਹੋ ਜੀ, ਬੰਦ ਹੋ, ਕੈਮਰੇ ਤੋਂ ਘਾਬਰਦੀ ਆ ਤੇ ਹਾਂ ਲਓ ਜੀ, ਪੂਰੀ ਥੱਲਿਓ ਬੰਦ ਹੀ।
ਕੈਮਰੇ ਤੋਂ ਥੋੜਾ ਜਿਹਾ ਡਰਦੀ।
ਤੇ ਬਾਈ ਹਰਪਾਲ, ਟਾਈਮ ਕਿੰਨਾ ਕੁ ਹੋ ਗਿਆ ਨੋਟ ਕਰਾ ਦੇ, ਕਿਉਂਕਿ ਫਿਰ ਉਸ ਹਿਸਾਬ ਨਾਲ ਨੋਟ ਕਰਾਈ ਤੈਨੂੰ ਖਾਈ।
ਹਾਂਜੀ, ਆ ਜਾ। ਬਾਰਾਂ ਤਰਤਾਲੀ ਹੋਏ ਆ, ਬਾਰਾਂ ਤਰਤਾਲੀ।
ਹਾਂਜੀ, ਬਾਰਾਂ ਵੱਜ ਗਏ ਤੇ ਤਰਤਾਲੀ ਮਿੰਟ ਸੱਜਣੋ ਸਾਹਮਣੇ ਤੁਸੀਂ ਨੋਟ ਕਰਨ ਦੇ ਜੀ।
ਹਾਂਜੀ ਹਾਂਜੀ।
ਠੀਕ ਆ ਜੀ। ਇਹ
ਸਾਢੇ ਪੰਜ ਛੇ ਵਜੇ ਛੇ ਚਵਾਈ ਕਰੀ, ਉਹਨੇ ਚਿਰ ਨੂੰ ਤਾਂ ਪੂਰੀ ਐ ਫਸ ਜਾਂਦੀ ਪੂਰੀ।
ਕਿੰਨੇ ਵਜੇ? ਛੇ ਵਜੇ, ਸਾਢੇ ਪੰਜ ਤੋਂ ਛੇ ਵਜੇ ਦੀ ਚਵਾਈ ਆ ਤੇ ਜਿਹੜੀ ਸ਼ਾਮ ਨੂੰ ਫਿਰ ਪੂਰੀ ਬਣ ਜੂ ਫਟ।
ਸਾਢੇ ਪੰਜ ਛੇ ਵਜੇ। ਹਾਂਜੀ ਹਾਂਜੀ ਹਾਂਜੀ। ਪੂਰੀ ਜਾਨ ਹਵਣਾ ਸਵਣਾ ਅਜੇ ਪੰਜ ਛੇ ਘੰਟੇ ਪਏ ਆ।
ਅਜੇ ਟਾਈਮ ਹੀ ਕੋਈ ਨਹੀਂ ਹੋਇਆ ਹਨਾ, ਟਾਈਮ ਦੇ ਹਿਸਾਬ ਨਾਲ ਟਾਈਮ ਵੀ ਕੋਈ ਨਹੀਂ ਹੋਇਆ।
ਹਾਂਜੀ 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 ਹਾਂਜੀ।
ਸੱਜਣੋ ਮੂਹਰਲੇ ਥਣਾਂ ਦਾ ਜਿਹੜਾ ਤੁਸੀਂ ਦੇਖ ਸਕਦੇ ਜੀ, ਬਾਕੀ ਝੋਟੀ ਚੰਗੀ ਆ, ਥਣ ਲੇਵਾ ਦੇਖ ਸਕਦੇ ਬਿਲਕੁਲ ਪੱਧਰ ਆ। ਲਓ ਜੀ, ਇੱਕੋ ਜਿਹੇ ਥਣ ਆ ਕਰਮ ਵਾਲੀ ਦੇ।
ਚਵਾ ਚੂੜਾ ਵਧੀਆ, ਪੋਲੀ ਰੂ ਵਰਗੀ ਚੋਂਚ, ਮਿੱਠੀ ਬੜੀ ਵਾ।
ਠੀਕ, ਮੁੱਲ ਕੀ ਕਰਦੇ ਜੀ?
ਮੁੱਲ ਇਹੋ ਜਿਹੀਆਂ ਝੋਟੀਆਂ ਦਾ ਤਾਂ ਬਾਹਰ ਸਵਾ ਸਵਾ ਹੀ ਕੀਤੀ ਜਾਂਦੇ, ਲੱਖ ਵੀ ਕੀਤੀ ਜਾਂਦੇ। ਆਪਾਂ ਨਾ ਲੱਖ ਕਰਨਾ ਨਾ ਨੱਬੇ, ਪਚਾਸੀ ਹਜ਼ਾਰ ਦੀ ਦੇ ਦਾਂਗੇ।
ਹਾਂ ਹਾਂ, ਹੋਰ ਮਾਨਤਨ ਖੁੱਲਾ ਕਰਦੇ।
ਦੋ ਹਜ਼ਾਰ ਹੋਰ ਛੱਡਦਾ, ਤਿਰਾਸੀ ਦੀ ਦੇ ਦਾਂ।
ਅੱਸੀ ਪੂਰੇ ਦੀ ਜਾਣ ਦੇ ਯਾਰ, ਜਾਣ ਦੇ, ਕੁਛ ਨਹੀਂ ਦਾ, ਜਾਣ ਦੇ।
ਧੱਕਾ ਆ ਜਾਣਾ ਇਹ।
ਤੇ ਬਾਕੀ ਝੋਟੀ ਸੋਹਣੀ ਆ, ਵੱਡੀ ਆ।
ਇਹਦੇ ਦਾ ਸ਼ੋਰ ਛਟਾ ਆਪਣਾ ਥੋੜਾ ਬਹੁਤਾ ਸੌ ਪੰਜਾਹ ਦੋ ਸੌ ਜਿਹੜਾ ਮਾਨਤਾ ਨਹੀਂ ਹੋਣਾ, ਬਾਕੀ ਜ਼ਿਆਦਾ ਨਾ ਕੋਈ ਭੈਣ ਭਰਾ ਕਿ ਨਹੀਂ।
ਠੀਕ ਠੀਕ ਆ।
ਝੋਟੀ ਚੰਗੀ ਆ। ਹਾਂਜੀ, ਪੂਰੀ ਜਾਤ ਪਾ ਬਰੀਡ, ਦੁੱਧ ਦਸ ਬਾਰਾਂ ਕਿਲੋ ਕਰਦੀ।
ਨਹੀਂ, ਨਸਲ ਆ, ਨਸਲ ਚ ਆ ਪੂਰੀ, ਪੂਰੀ ਨੀਲੀ ਚ ਆ ਗਈ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਨਰਖ ਪਰਖ ਤਸੱਲੀ ਕਰਕੇ ਲੈ ਕੇ ਜਾਇਓ। ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ।